ਹੈਲੋ।
ਭਾਈ ਨਮਸਕਾਰ ਜੀ।
ਗੱਲ ਜੀ ਸਾਨੂੰ ਪੱਚੀ ਤਰੀਕ ਨੂੰ
ਭਾਈ ਪੱਤਰਕਾਰ ਬੋਲ ਰਿਹਾ ਜੀ, ਕੀ ਹਾਲ, ਠੀਕ ਠਾਕ ਹੋ ਸਰ?
ਇਹ ਤੁਹਾਡੇ ਬੇਟੇ ਨੇ ਬੰਬ ਧਮਾਕਾ ਕੀਤਾ।
ਕਿੰਨੇ ਚੁੱਕਿਆ ਤੁਹਾਨੂੰ?
ਇਹਨਾਂ ਨੇ ਮਾਲ ਮੰਡੀ ਵਾਲਿਆਂ।
ਤੇ ਬੰਬ ਧਮਾਕੇ ਤੇ ਗਏ ਚੁੱਕਿਆ ਤੁਹਾਡਾ ਮੁੰਡਾ ਉਹ ਕਿੱਥੇ?
ਉਹ ਸਾਡਾ ਦੁਕਾਨਾਂ ਜੀ।
ਹਾਂਜੀ, ਦੱਸੋ।
ਤੇ ਕੋਈ ਪਤਾ ਲੱਗਾ ਪੁਲਿਸ ਨੇ ਨਹੀਂ ਤੁਹਾਡੇ ਕੋਈ ਐਫ I R ਦਰਜ ਨਹੀਂ ਹੋਈ?
ਹਾਂ, ਪੱਤਰਕਾਰ ਬੋਲਦਾ ਸਰ, ਇੱਕ ਨਾ ਆਪਣੇ ਤੁਸੀਂ ਕਹਿੰਦੇ
ਨਹੀਂ, ਕੋਈ ਨਹੀਂ।
ਨਾ ਹੀ ਮੁੰਡੇ ਤੇ ਹੋਈ?
ਸਿੰਘ ਬੰਦਾ।
ਮੁੰਡੇ ਦਾ ਤਾਂ ਪਤਾ ਨਹੀਂ, ਸਾਡੇ ਤੇ ਨਹੀਂ ਹੋਈ।
ਆਪਣੇ ਦਰਸ਼ਨ ਸਿੰਘ ਡੇਰੇ ਲਾਗੋਂ।
ਅੱਛਾ ਜੀ, ਕਿੰਨਾ ਚਿਰ ਹੋ ਗਿਆ?
ਡੇਢ ਮਹੀਨਾ ਹੋ ਗਿਆ।
ਸਿੰਘ।
ਤੇ ਮੁੰਡਾ ਤੁਹਾਡਾ ਘਰ ਨਹੀਂ ਆਇਆ?
ਦਰਸ਼ਨ ਸਿੰਘ ਡੇਰੇ ਲਾਗੇ।
ਤੇ ਨਾ ਹੀ ਪੁਲਿਸ ਦੱਸਣ ਲਈ ਕੁਛ ਵੀ?
ਨਾ ਜੀ ਨਾ।
ਰਿਹਾਇਸ਼।
ਤੁਹਾਨੂੰ ਕਿੰਨੀ ਦੇਰ, ਕਿੰਨੀ ਤਰੀਕ ਨੂੰ ਰੱਖਿਆ ਤੇ ਕਿੰਨੀ ਤਰੀਕ
ਤੁਹਾਨੂੰ ਕਿੰਨੇ ਦਿਨ ਅੰਦਰ ਰੱਖਿਆ?
ਪੱਚੀ ਜਨਵਰੀ ਨੂੰ।
ਹੁਣ ਤੁਸੀਂ ਪੰਜੀ ਤਰੀਕ ਨੂੰ
ਤੁਹਾਡੇ ਤੇ ਪਰਚਾ ਨਹੀਂ ਕੋਈ ਛੇ ਦਿਨ ਵੀ ਰੱਖਿਆ?
ਨਹੀਂ ਜੀ ਨਹੀਂ, ਪਰਚਾ ਨਹੀਂ।
ਪੰਜੀ ਤਰੀਕ ਨੂੰ ਫੜਿਆ ਸੀਗਾ ਤੇ ਚਾਰ ਦਿਨ ਇਹਨਾਂ ਨੇ ਨਜਾਇਜ਼ ਹੱਥ ਤੇ ਰੱਖਿਆ ਤੇ ਬਾਅਦ ਸਾਡੇ ਮੁੰਡੇ ਨੂੰ ਨਾ ਪਾਉਣ ਰਹੇ ਸੀ ਗੁਮਟਾਲੇ ਜਿਹੜੀ ਚੌਂਕੀ ਤੇ ਇੱਥੇ ਹੋਇਆ ਨੀ ਹਮਲਾ?
ਤੇਰੀ ਚੌਥੀ ਪਾਈ।
ਨਹੀਂ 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 ਨਹੀਂ, ਇਹਨਾਂ ਦਾ ਨਾ ਇੱਕ ਅਹ, ਇਹਦੀ ਸਾਲੀ ਦਾ ਜਵਾਈ ਆ, ਮਤਲਬ ਇਹਨਾਂ ਦੀ ਇਹਦੇ ਜਵਾਈ ਇਹਨਾਂ ਦਾ, ਉਹ ਫੜਿਆ ਗਿਆ ਉੱਥੋਂ।
ਮੁੰਡਾ ਬਸ ਡੇਰਾ ਬਾਬਾ ਦਰਸ਼ਨ ਸਿੰਘ ਕਲੋਨੀ।
ਚੁੱਕਿਆ ਕਿਹਨੂੰ ਕਿਹਨੂੰ ਸੀ ਤੁਹਾਡੇ ਘਰ ਚੋਂ?
ਹਾਂਜੀ, ਇੱਕ ਮੈਨੂੰ ਚੁੱਕਿਆ ਸੀ ਤਿੰਨਾਂ ਨੂੰਹਾਂ ਨੂੰ ਤੇ ਇੱਕ
ਕੀ ਕਹਿੰਦੇ ਆ,
ਅੱਛਾ।
ਡੇਢ ਸਾਲ ਦੀ ਪੋਤੀ।
ਜਿਹੜਾ ਬੰਬ ਬਲਾਸਟ ਕੀਤਾ ਨਾ ਅਹ, ਗੁਮਟਾਲੇ, ਉਹ ਉਹ ਇਹਨਾਂ ਦੇ ਭਾਈ, ਇਹਨਾਂ ਦੇ ਜਵਾਈ ਨੇ ਤੇ ਇਹਨਾਂ ਦੇ ਮੁੰਡੇ ਨੇ ਕੀਤਾ।
ਹਾਂਜੀ ਹਾਂਜੀ। ਓਕੇ।
ਠੀਕ ਹੈ ਜੀ, ਤੇ ਉਹ ਭੱਜ ਗਿਆ ਉਦੋਂ ਦਾ ਹੀ। ਇਹ ਉਹ ਜਵਾਈ ਉਹਨਾਂ ਦਾ ਫੜਿਆ ਗਿਆ।
ਜਵਾਈ ਫੜਿਆ ਗਿਆ ਸੀ?
ਜਵਾਈ ਫੜਿਆ ਗਿਆ ਤੇ ਮੁੰਡਾ ਇਹਨਾਂ ਦਾ ਭੱਜ ਗਿਆ। ਉਹ ਵੀ ਤਿਹਾੜ ਜੇਲ੍ਹ ਦੇ ਵਿੱਚ ਦਸ ਸਾਲ ਸਜ਼ਾ ਕੱਟ ਕੇ ਆਇਆ।
ਮੁੰਡਾ ਕਿ ਜਵਾਈ?
ਮੁੰਡਾ ਇਹਦਾ ਹਰਭਜਨ ਸਿੰਘ ਦਾ, ਹਰਭਜਨ ਸਿੰਘ ਨੇ ਵੀ ਸਜ਼ਾ ਕੱਟੀ ਆ ਤੇ ਚਾਰ ਭਰਾ ਜੇਲ੍ਹ 'ਚ ਆ ਤੇ ਇੱਕ ਅਮਰੀਕਾ ਬਹਿ ਕੇ ਸਮਗਲਿੰਗ ਕਰਨ ਡਿਆ।
ਪੱਚੀ ਤਰੀਕ ਨੂੰ।
ਓਕੇ।
ਹਰਮਨ ਭੋਲਾ।
ਅੱਛਾ।
ਇਹ ਤੁਹਾਡੇ ਬੇਟੇ ਨੇ
ਤੇ ਹੁਣ ਜਿਹੜਾ ਜਿਹੜਾ ਮਨਦੀਪ ਸਿੰਘ ਜਿਹੜਾ ਇਹਦਾ ਹੈਗਾ ਵਾ ਮੁੰਡਾ, ਇਹਨੂੰ ਹੁਣ ਅਰੈਸਟ ਕੀਤਾ ਆਪਾਂ, ਫੜਿਆ?
ਨਾ ਨਾ, ਇਹ ਤੇ ਭੱਜ ਗਿਆ ਜੀ। ਇਹਦੇ ਇਹਦੇ ਇਹਨੂੰ ਰਿਸਟ- ਅਹ ਗ੍ਰਿਫਤਾਰ ਕਰਨ ਲਈ ਆਪਾਂ ਡੇ ਕੋਸ਼ਿਸ਼ਾਂ ਪੂਰੀਆਂ ਜਾਰੀਆਂ, ਸਾਰੇ ਬੰਨਿਓ ਡੇ ਆ।
ਇਹ ਕਹਿੰਦੇ ਅਠਾਈ ਤਰੀਕ ਨੂੰ ਫੜ ਲਿਆ, ਫਿਰ
ਨਹੀਂ, ਐਲਓਸੀ ਵੀ ਐਲਓਸੀ ਵੀ ਖਿਲਾਇਆ ਸੀ ਤੇ ਇੱਥੋਂ ਨੂੰ ਨਿਕਲ ਜੇ, ਉਹਦਾ ਭਰਾ ਹੁਣ ਬਾਹਰ ਕੱਢਣ ਨੂੰ ਫਿਰਨ ਡਿਆ ਜਾਂ ਹੋਰ ਵੀ ਪਾਸਪੋਰਟ ਬਣਾ ਕੇ ਕੱਢੂਗਾ ਉਹਨੂੰ, ਜੋ ਲੱਗਣ ਡਿਆ ਸਾਨੂੰ।
ਮੁੰਡੇ ਦਾ ਤਾਂ ਪਤਾ ਨਹੀਂ।
ਓਕੇ, ਤੇ ਯਾਨੀ ਕਿ ਇਹਦਾ ਅਰੈਸਟ ਨਹੀਂ ਕੀਤਾ? ਉਹ ਕਹਿੰਦੇ ਸਾਡਾ ਇੱਕ ਮਹੀਨਾ ਹੋ ਗਿਆ, ਪੰਤਾਲੀ ਦਿਨ ਹੋ ਗਏ, ਮੁੰਡਾ ਅਰੈਸਟ ਹੀ ਨਹੀਂ ਸਾਡਾ ਲੱਭਣ ਨਹੀਂ ਰਿਹਾ।
ਨਹੀਂ, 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 ਇਹ ਫਿਰ ਲੱਭਣ ਨਹੀਂ ਡਿਆ ਉਹ ਫਿਰ ਉਹ ਸਾਡੇ ਕੇਸ 'ਚ ਵਾਂਟਡ ਆ, ਪਲੱਸ ਗੁਮਟਾਲੇ ਵਾਲੇ ਕੇਸ 'ਚ, ਦੋਵਾਂ ਕੇਸਾਂ 'ਚ ਵਾਂਟਡ ਆ ਉਹ।
ਓਕੇ।
ਤੇਰੀ ਚੌਥੀ।
ਯਾਨੀ ਕਿ ਤੁਹਾਡੇ ਕੋਲ ਤਾਂ ਹੈ ਨਹੀਂ, ਇਹ ਤਾਂ ਕਿੱਥੇ ਵੈਸੇ ਕਰਨ ਦੇ ਗੁੰਮਰਾਹ ਕਰਨ ਲਈ।
ਮੈਂ ਤੁਹਾਨੂੰ ਦੱਸਦਾ, ਦੋ ਕੇਸਾਂ 'ਚ ਵਾਂਟਡ ਆ। ਸਾਡੇ ਕੋਲ ਵੱਖਰਾ ਰਿਕਵਰੀ ਹੋਈ ਗ੍ਰਨੇਡ ਤੇ ਪਿਸਟਲ, ਉੱਥੇ ਗੁਮਟਾਲੇ ਜਿਹੜਾ ਬੰਬ ਬਲਾਸਟ ਕੀਤਾ ਉਹ ਵੱਖਰਾ ਆ।
ਚੁੱਕਿਆ ਕਿਹਨੂੰ ਕਿਹਨੂੰ ਸੀ ਤੁਹਾਡੇ ਘਰ ਚੋਂ?
ਜਵਾਈ ਦਾ ਨਾਂ ਰਿੰਕੂ ਸਿੰਘ।
ਤਿੰਨਾਂ ਨੂੰਹਾਂ ਨੂੰ ਤੇ ਇੱਕ ਡੇਢ ਸਾਲ ਦੀ ਪੋਤੀ।
ਇਹ ਕਿੱਥੋਂ ਦਾ?
ਇਹ ਸਰਸੇ ਦਾ ਆ।
ਅੱਛਾ, ਸਰਸੇ ਦਾ।
ਆਹੋ।
ਓਕੇ, ਠੀਕ ਆ ਸਰ, thank you, ਮਿਹਰਬਾਨੀ।
ਅਮਨਦੀਪ ਕੌਰ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਬਾਬੇ ਦਸੋਂ ਦੇ ਡੇਰੇ ਲੱਗੇ ਰਹਿਣ ਵਾਲੇ।
ਕੀ ਗੱਲ ਹੋਈ ਸਾਰੀ?
ਸਰ, ਕੁਝ ਨਹੀਂ ਹੋਇਆ, ਇਹਨਾਂ ਨੇ ਆਣ ਕੇ ਸਾਡੇ ਘਰੇ ਰੇਡ ਮਾਰੀ ਆ।
ਕਿਹੜੀ ਪੁਲਿਸ ਨੇ?
ਹਾਂਜੀ, ਮਾਲ ਮੰਡੀ ਵਾਲੇ।
ਅੱਛਾ ਜੀ।
ਇਹਨਾਂ ਨੇ ਰੇਡ ਮਾਰੀ, ਤਿੰਨਾਂ ਸਾਨੂੰ, ਤਿੰਨਾਂ ਦਰਾਣੀ ਜਠਾਣੀ ਸਾਨੂੰ ਲੈ ਗਏ, ਸਾਡੇ ਡੈਡੀ ਨੂੰ ਵੀ ਲੈ ਗਏ। ਉਹਨਾਂ ਨੇ ਹਫਤਾ ਰੱਖਿਆ ਸਾਨੂੰ ਉੱਥੇ। ਸਾਨੂੰ ਪੁੱਛਦੇ ਮਨਦੀਪ ਕਿੱਥੇ ਆ, ਤੇ ਅਸੀਂ ਕਿਹਾ ਸਾਨੂੰ ਮਨਦੀਪ ਦਾ ਨਹੀਂ ਪਤਾ ਕਿੱਥੇ ਆ। ਮਨਦੀਪ ਮੇਰਾ ਹਸਬੈਂਡ ਆ।
ਕਾਹਦੀ ਗੱਲਾਂ ਤੋਂ ਤੁਹਾਨੂੰ ਚੁੱਕ ਕੇ ਲੈ ਕੇ, ਕਾਹਦੀ ਗੱਲੋਂ ਗਏ?
ਸਰ, ਇਹ ਕਹਿੰਦੇ ਕਿ ਗੁੰਮਟਾਲੇ ਚੌਂਕੀ ਉੱਥੇ ਬੰਬ ਧਮਾਕਾ ਹੋਇਆ ਹੈ। ਤਾਂ ਇਹ ਕਿਹਾ ਸਰ ਸਾਨੂੰ ਕੋਈ ਜਾਣਕਾਰੀ ਨਹੀਂ ਪਤਾ, ਇਹਦਾ ਬਾਰੇ ਕੁਝ ਨਹੀਂ ਪਤਾ ਹੈਗਾ। ਕਹਿੰਦੇ ਪਤਾ ਹੈ ਕਿ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਹੈਗਾ। ਬਾਅਦ ਚ ਸਰ ਸਾਨੂੰ ਮੇਰੇ ਹਸਬੈਂਡ ਦਾ ਪੁੱਛਦੇ ਮਨਦੀਪ ਕਿੱਥੇ, ਕਿ ਸਰ ਪੈਲੀ 'ਚ ਆ, ਤੇ ਇਹਨਾਂ ਨੇ ਉੱਥੇ ਰੇਡ ਮਾਰ ਦਿੱਤੀ ਆ।
ਤੇ ਉੱਥੇ ਉਹਦੇ ਮਗਰ ਭੱਜੇ ਆ, ਫਿਰ ਉਹਨੂੰ ਫੈਲ ਵੀ ਕੀਤੇ ਸਰ ਇਹਨਾਂ ਨੇ, ਫੈਲ ਕੀਤੇ, ਸਾਨੂੰ ਹਜੇ ਤੱਕ ਨਹੀਂ ਪਤਾ ਉਹ ਕਿੱਥੇ ਆ ਕਿੱਥੇ ਨਹੀਂ ਆ। ਡੇਢ ਮਹੀਨਾ ਹੋ ਗਿਆ, ਇਹਨਾਂ ਦੇ ਕੋਲ ਹੀ ਆ, ਤੁਹਾਨੂੰ ਦੱਸਣ ਨਹੀਂ ਦੇ ਆ।
ਤੁਹਾਨੂੰ ਪੁਲਿਸ ਨੇ ਕਿੰਨੇ ਦਿਨ ਤੇ ਕਿਹੜੀ ਤਰੀਕ ਨੂੰ ਫੜਿਆ ਸੀ?
ਸਾਨੂੰ ਸਰ ਪੱਚੀ ਤਰੀਕ, ਪੱਚੀ ਜਨਵਰੀ ਨੂੰ ਖੜਿਆ ਇਹ।
ਤੇ ਛੱਡਿਆ ਕਦੋਂ?
ਛੱਡਿਆ ਸਾਨੂੰ ਇਕੱਤੀ ਜਨਵਰੀ ਨੂੰ।
ਹੁਣ ਕੀ ਮੰਗ ਕੀ ਤੁਹਾਡੀ?
ਮੰਗ ਇਹੀ ਹੈ ਕਿ ਮੇਰੇ ਹਸਬੰਡ ਨੂੰ ਜਿੱਥੇ ਵੀ ਹੈਗਾ ਪਤਾ ਲਾਓ ਕਿੱਥੇ ਆ ਕਿੱਥੇ ਨਹੀਂ ਆ।
ਤੁਸੀਂ ਕੋਈ ਉੱਚ ਅਧਿਕਾਰੀ ਜਾਂ ਮੰਤਰੀ ਨੂੰ ਮਿਲੇ ਜੇ?
ਹਾਂਜੀ ਸਰ, ਨਹੀਂ, ਕਿਸੇ ਨੂੰ ਨਹੀਂ ਮਿਲੇ।
ਕਿਸੇ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤੁਸੀਂ ਅਜੇ ਤੱਕ?
ਰਿਟ ਪਾਈ ਸਰ।
ਕੋਰਟ 'ਚ?
ਹਾਂਜੀ, ਤੁਸੀਂ ਮਿਲੇ ਕਿਸੇ ਨੂੰ?
ਸਰ ਨਹੀਂ, ਅਸੀਂ ਰਿਟ ਪਾਈ ਆ, ਚਿੱਠੀਆਂ ਪਾਈਆਂ ਐ, ਪਰ ਸਾਨੂੰ ਕੋਈ ਜਵਾਬ ਨਹੀਂ ਮਿਲਣ ਦਿਆ ਉਹਦਾ।
ਰਿਟ ਕਿਹੜੀ ਜਗ੍ਹਾ ਪਾਈ ਜੀ?
ਚੰਡੀਗੜ੍ਹ ਸਰ ਪਾਈ ਅਸੀਂ ਰਿਟ।
ਤੇ ਕੋਈ ਜਵਾਬ ਆਇਆ ਉਹਦਾ?
ਨਹੀਂ ਸਰ, ਹਜੇ ਕੋਈ ਜਵਾਬ ਨਹੀਂ ਮਿਲਿਆ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਕਹਿੰਦੇ ਕਿ ਮੇਰਾ ਘਰ ਵਾਲਾ ਜਿੱਥੇ ਵੀ ਹੈਗਾ, ਛੋਟੇ ਛੋਟੇ ਉਹਦੇ ਬੱਚੇ ਆ ਤੇ ਸਾਨੂੰ ਪਤਾ ਲੱਗੇ ਕਿੱਥੇ ਆ। ਇਹਨਾਂ ਕੋਲ ਹੀ ਆ ਸਰ, ਇਹ ਦੱਸਣ ਨਹੀਂ ਦੇ ਹੁਣ ਸਾਨੂੰ, ਇਹਨਾਂ ਦੇ ਕੋਲ ਹੀ ਆ।
ਕੀ ਕੰਮ ਕੀ ਕਰਦਾ ਸੰਦੀਪ?
ਮਨਦੀਪ ਸਰ ਕੁਛ ਨਹੀਂ, ਸ਼ੋਰੂਮ ਤੇ ਬਹਿੰਦੇ ਆ ਜਾਂ ਪੈਲੀ ਦਾ ਖੇਤੀਬਾੜੀ ਦਾ ਕਰਦੇ ਆ।
ਜਿਸ ਦਿਨ ਬੰਬ ਧਮਾਕਾ ਆਇਆ ਉਸ ਦਿਨ ਕਿੱਥੇ ਸੀ ਉਹ?
ਉਦੋਂ ਵੀ ਸਰ ਇੱਥੇ ਦੁਕਾਨ ਤੇ ਬੈਠੇ ਸੀ।
ਹਾਂਜੀ।
ਕਿਤੇ ਨਹੀਂ ਗਏ, ਘਰੇ ਹੀ ਦੁਕਾਨ ਤੇ ਬੈਠੇ ਸੀ ਆਪਣੇ ਬੱਚਿਆਂ ਕੋਲ।
ਤੁਹਾਡੇ ਘਰ ਸੀਸੀਟੀਵੀ ਕੈਮਰੇ ਵੀ ਲੱਗੇ?
ਹਾਂਜੀ ਸਰ, ਸਾਡੇ ਕੈਮਰੇ ਲੱਗੇ ਆ, ਇਹਨਾਂ ਦੇ ਕੋਲ ਹੀ ਆ ਕੈਮਰੇ।
ਭਾਈ ਬਾਬੂ ਜੀ, ਕੀ ਨਾਂ ਤੁਹਾਡਾ ਜੀ?
ਹਰਭਜਨ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਡੇਰਾ ਬਾਬਾ ਦਰਸ਼ਨ ਸਿੰਘ ਕਲੋਨੀ।
ਹਾਂਜੀ, ਕੀ ਗੱਲਬਾਤ ਹੋਈ ਸਾਰੀ?
ਸਾਨੂੰ ਪੰਜੀ ਤਰੀਕ ਨੂੰ ਚੁੱਕਿਆ ਨਾ ਜੀ।
ਹਾਂਜੀ।
ਪੰਜੀ ਤਰੀਕ ਨੂੰ ਚੁੱਕਿਆ ਵਾ ਵੀ ਤੁਹਾਡੇ ਮੁੰਡੇ ਨੇ ਬੰਬ ਧਮਾਕਾ ਕੀਤਾ।
ਕਿਹੜੀ ਜਗ੍ਹਾ ਤੇ?
ਆ ਗੁਮਟਾਲੇ ਚੌਂਕੀ 'ਚ।
ਅੱਛਾ ਜੀ।
ਤੇ ਉਧਰੋਂ ਇਹਨਾਂ ਦਾ ਅਫਸਰ ਬੋਲਣ ਡਿਆ ਵੀ ਉਸੇ ਬੰਬ ਧਮਾਕਾ ਨਹੀਂ ਹੋਇਆ, ਰੈਜੀਟਰ ਫੜਿਆ ਵਾ।
ਤੁਹਾਡੇ ਮੁੰਡੇ ਦਾ ਨਾਂ ਕੀ ਸੀ?
ਮਨਦੀਪ ਸਿੰਘ।
ਅੱਛਾ।
ਹਾਂਜੀ, ਤੇ ਸਾਨੂੰ ਸ਼ੱਕ ਤੌਰ ਤੇ ਫਸਾਈ ਜਾਂਦੇ ਬੇਟਾ ਸਾਡਾ।
ਅੱਛਾ।
ਹਾਂਜੀ, ਤੇ ਮੁੜ ਕੇ ਸਾਨੂੰ ਇੱਥੋਂ ਲੈ ਕੇ ਪੰਜੀ ਤਰੀਕ ਨੂੰ।
ਅੱਛਾ।
ਤੇ ਹਾਂਜੀ,
ਕਿਹੜੀ ਨੂੰ?
ਪੰਜੀ ਜਨਵਰੀ।
ਜਨਵਰੀ ਨੂੰ।
ਅੱਛਾ।
ਪੰਜੀ ਜਨਵਰੀ ਨੂੰ ਲੈ ਕੇ ਆ।
ਹਾਂਜੀ।
ਛੇ ਦਿਨ ਸਾਨੂੰ ਉੱਥੇ ਰੱਖਿਆ ਇਹਨਾਂ ਜੀ।
ਕਿੰਨਾ ਚਿਰ ਤੁਹਾਨੂੰ ਕਿੰਨਾ ਲੈ ਕੇ ਕੌਣ ਲੈ ਗਿਆ ਤੁਹਾਨੂੰ?
ਸੀਏ ਸਟਾਫ ਵਾਲੇ। ਇੱਥੇ ਬੜਾ ਮਹਿਕਮਾ ਪਿਆ ਸੀ, ਤਿੰਨ ਚਾਰ ਜਨਾਨੀਆਂ ਸੀ, ਬੜਾ ਤਿੰਨ ਚਾਰ ਗੱਡੀਆਂ ਸੀ।
ਅੱਛਾ, ਤੇ ਕਿ- ਕਿਹਨੂੰ ਕਿਹਨੂੰ ਘਰੋਂ ਖੜਿਆ ਤੁਹਾਡੇ?
ਇਹ ਮੈਂ ਇੱਕ ਮੈਨੂੰ ਖੜਿਆ ਸੀ ਤੇ ਤਿੰਨਾਂ ਮੇਰੀਆਂ ਨੂੰਹਾਂ ਨੂੰ ਤੇ ਇੱਕ ਗੁੜੀਆ ਡੇਢ ਸਾਲ ਦੀ।
ਹੂੰ। ਅੱਛਾ ਜੀ, ਫਿਰ ਕਿੰਨੇ ਦਿਨ ਤਾਂ ਰੱਖਿਆ ਉੱਥੇ?
ਪੋਤਰੀ। ਛੇ ਦਿਨ ਰੱਖਿਆ ਜੀ।
ਤੇ ਕੋਈ ਤੁਹਾਡੇ ਤੇ ਪਰਚਾ ਪੁਰਚਾ ਵੀ ਦਰਜ?
ਨਹੀਂ ਜੀ, ਨਹੀਂ, ਕੋਈ ਪਰਚਾ ਨਹੀਂ ਦਰਜ ਕੀਤਾ।
ਛੇ ਦਿਨ ਤੁਹਾਨੂੰ ਹਿਰਾਸਤ 'ਚ ਰੱਖਿਆ ਹੈ ਤੇ ਤੁਹਾਡਾ ਮੁੰਡਾ ਉਸ ਵੇਲੇ ਕਿੱਥੇ ਸੀ?
ਸਾਡਾ ਮੁੰਡਾ ਪੈਲੀ 'ਚ ਗਿਆ ਸੀ।
ਅੱਛਾ ਜੀ, ਤੇ ਤੁਹਾਡੇ ਘਰ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ ਤੇ ਉਹ ਤੁਹਾਡੇ ਡੀਵੀਆਰ ਕਿੱਥੇ ਹੈ?
ਉਹ ਲੈ ਕੇ ਲਾ ਗਏ ਜੀ ਸਾਰਾ ਕੁਝ।
ਤੇ ਉਹ 'ਚ ਕੋਈ ਆਇਆ ਸਾਹਮਣੇ?
ਉਹ ਇਹਨਾਂ ਨੂੰ ਪਤਾ ਹੋਊ, ਇਹਨਾਂ ਦੇ ਹੁਣ ਇਹ ਦੱਸਣਗੇ ਨਾ ਵੀ ਕੀ ਆਇਆ ਵਿੱਚ।
ਹੁਣ ਤੁਹਾਡਾ ਮੁੰਡਾ ਕਿੱਥੇ ਹੈ?
ਸਾਡਾ ਮੁੰਡਾ ਹੁਣ ਸਾਨੂੰ ਸ਼ੱਕ ਆ ਵੀ ਇਹਨਾਂ ਚੁੱਕ ਲਿਆ ਵਾ। ਹੁਣ ਸਾਨੂੰ ਪਤਾ ਨਹੀਂ ਲੱਗਦਾ ਵੀ ਮੁੰਡਾ ਇਹਨਾਂ ਦੇ ਕੋਲ ਆ ਕਿ ਜਾਂ ਕਿੱਧਰ ਆ, ਸਾਨੂੰ ਤੇ ਗਾਇਬ ਹੋਇਆ ਜੀ।
ਕਿ ਚੁੱਕਿਆ ਕਿੰਨੇ?
ਸੀਏ ਸਟਾਫ ਵਾਲਿਆਂ ਨੇ।
ਤੇ ਤੁਸੀਂ ਕੋਈ ਡੀ ਅਫਸਰ ਅਧਿਕਾਰੀ ਅਧਿਕਾਰੀ ਨੂੰ ਮਿਲੇ ਜਾਂ ਪੰਜਾਬ ਪੁਲਿਸ ਜਾਂ ਪਰ ਸਰਕਾਰ ਦੇ?
ਹਾਂਜੀ, ਇਹ ਚਿੱਠੀਆਂ ਚਿੱਠੀਆਂ ਕਢਾਈਆਂ ਜੀ। ਹਾਂਜੀ ਹਾਂਜੀ, ਉਹਦਾ ਫੋਟੋ ਕਾਪੀਆਂ ਤੁਹਾਨੂੰ ਦੇ ਦਿੰਦੇ ਹਾਂ ਜੀ।
ਜਿਹੜੀ ਤੁਹਾਨੂੰ ਨਜਾਇਜ਼ ਹਿਰਾਸਤ 'ਚ ਰੱਖਿਆ ਉਹਦੇ ਉੱਤੇ ਤੁਸੀਂ ਅਦਾਲਤ ਤੇ ਗਏ ਜੇ ਰੇਟ ਰੂਟ ਕੋਈ ਪਾਈ?
ਮਾਂ ਪਾਈ, ਰਿਟਾਂ ਪਾਈਆਂ ਜੀ।
ਕਿਹੜੀ ਜਗ੍ਹਾ ਤੇ ਪਾਈ?
ਹਾਂ, ਇਹ ਚੰਡੀਗੜ੍ਹ ਪਾਈਆਂ ਜੀ।
ਚੰਡੀਗੜ੍ਹ ਪਾਈ?
ਹਾਂਜੀ, ਹਾਂਜੀ।
ਕੋਈ ਅ, ਜਵਾਬ ਆਇਆ ਉਹਦਾ ਅਜੇ ਕਿ ਨਹੀਂ?
ਇਹ ਤਰੀਕ ਹੈ ਮੇਰੇ ਹਿਸਾਬ ਨਾਲ ਸਤਾਰਾਂ ਅਠਾਰਾਂ ਜੀ।
ਕੀ ਮੰਗ ਕੀ ਤੁਹਾਡੀ?
ਮੰਗ ਸਾਡਾ ਬੇਟਾ ਸਾਨੂੰ ਮਿਲਣਾ ਚਾਹੀਦਾ ਜੀ, ਪਤਾ ਲੱਗ ਜਾਏ।
ਕਿੰਨਾ ਚਿਰ ਹੋ ਗਿਆ ਬੇਟੇ ਨੂੰ ਗਏ ਨੂੰ?
ਹੁਣ ਡੇਢ ਮਹੀਨਾ ਹੀ ਹੋ ਗਿਆ ਜੀ ਹਿਸਾਬ ਨਾਲ, ਅਠਾਈ ਤਰੀਕ ਦਾ ਪਿਛਲੀ ਦਾ ਗਿਆ ਜੀ।
ਤੇ ਗੱਲ ਕੀਤੀ ਜੇ ਤੁਹਾਡਾ ਬੇਟਾ ਕੰਮ ਕੀ ਕਰਦਾ ਸੀ?
ਕੰਮ ਆਪਾਂ ਦੁਕਾਨਾਂ ਸ਼ੋਰੂਮ ਤੇ ਤੇ ਚਾਹੇ ਪੈਲੀ ਦਾ ਕੰਮ ਕਰਦਾ ਜੀ। ਹਾਂਜੀ।
ਤੇ ਉਹ ਪਹਿਲੀ ਚੀਜ਼ ਜਦੋਂ ਮੁੰਡਾ?
ਹਾਂਜੀ, ਪੈਲੀ 'ਚ ਜਦੋਂ ਰੇਟ ਹੋਈ ਪੈਲੀ 'ਚ ਹੀ।
ਅੱਛਾ।
ਹਾਂਜੀ।
ਠੀਕ।